ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਆਪਾਂ ਅਹਿਮ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਆਂ। ਇਹ ਮੁੱਦਾ ਜੋ ਪਿੰਡਾਂ ਦੇ ਵਿੱਚ ਸੁਸਾਇਟੀਆਂ ਹਨ ਤੇ ਕਿਸਾਨਾਂ ਨੂੰ ਇਹਨਾਂ ਸੁਸਾਇਟੀਆਂ ਤੋਂ ਸਰਕਾਰ ਵੱਲੋਂ ਰੇਹ ਮੁਹੱਈਆ ਕਰਵਾਇਆ ਜਾ ਰਿਹਾ ਵਾ। ਇਹਦੇ ਵਿੱਚ ਕਿਸਾਨਾਂ ਦੀ ਵੱਡੀ ਲੁੱਟ ਹੋ ਰਹੀ ਆ। ਛੋਟੀ ਕਿਸਾਨੀ ਆ ਜਾਂ ਜੋ ਵੀ ਜਿੰਨੇ ਵੀ ਕਿਸਾਨ ਆ, ਉਹਨਾਂ ਦੀ ਵੱਡੀ ਪੱਧਰ ਤੇ ਲੁੱਟ ਹੋ ਰਹੀ ਆ। ਇਹ ਲੁੱਟ ਦਾ ਜੋ ਕਾਰਨ ਆ, ਜੋ ਯੂਰੀਆ ਰੇਹ ਦਿੱਤਾ ਜਾ ਰਿਹਾ ਵਾ, ਜੋ ਕਿਸਾਨ ਭਰਾ ਵੱਡੀ ਪੱਧਰ ਤੇ ਇਹਨਾਂ ਸੁਸਾਇਟੀਆਂ ਚੋਂ ਯੂਰੀਆ ਰੇਹ ਚੱਕਦੇ ਆ, ਹਰ ਇੱਕ ਬੋਰੀ ਦੇ ਨਾਲ ਜੋ ਨੈਨੋ ਪਲੱਸ ਯੂਰੀਏ ਦੀ ਇੱਕ ਬੋਤਲ ਦਿੱਤੀ ਜਾਂਦੀ, ਸਪਰੇਅ ਵਾਸਤੇ ਦਿੱਤੀ ਜਾਂਦੀ ਆ। ਇਹ ਹਰ ਇੱਕ ਕਿਸਾਨ ਨੂੰ ਜੋ ਵੀ ਜੇ ਕੋਈ 10 ਬੋਰੀਆਂ ਲੈਂਦਾ ਤਾਂ ਉਹਨੂੰ 10 ਦਸਾਂ ਦੇ ਬੋਰੀਆਂ ਦੇ ਨਾਲ ਹੀ ਇੱਕ 10 ਬੋਤਲਾਂ ਦਿੱਤੀਆਂ ਜਾਂਦੀਆਂ। ਇਹ ਤੇ ਜੋ ਵੱਡੀ ਲੁੱਟ ਆ, ਉਹ ਇਹ ਲੁੱਟ ਆ ਕਿ ਜੋ ਇਹ ਬੋਤਲਾਂ ਵਾ, ਇਸ ਦਾ ਵੀ 250 ਰੁਪਈਆ ਰੇਟ ਆ, 220 ਰੁਪਈਏ ਰੇਟ ਆ ਜਾਂ 200 ਤੱਕ ਆ, ਤੇ ਜੋ ਬੋਰੀ ਆ ਉਸ ਦਾ ਵੀ 250 ਰੁਪਈਆ ਰੇਟ ਆ। ਧੱਕੇ ਨਾਲ ਇਹ ਕਿਸਾਨਾਂ ਨੂੰ ਬੋਤਲਾਂ ਦਿੱਤੀਆਂ ਜਾ ਰਹੀਆਂ। ਕਾਰਪੋਰੇਟ ਪੂਰੇ ਪੈਸੇ ਬਣਾ ਰਿਹਾ ਵਾ। ਪੈਸੇ ਕਿੱਦਾਂ ਬਣਾ ਰਿਹਾ? ਕਿਉਂਕਿ ਰੇਹ ਤਾਂ ਕਿਸਾਨਾਂ ਨੇ ਸੁਸਾਇਟੀਆਂ ਦੇ ਵਿੱਚੋਂ ਚੱਕਣਾ ਹੀ ਹੁੰਦਾ ਵਾ, ਕਿਉਂਕਿ ਇਹਨਾਂ ਦੇ ਖਾਤੇ ਖੁੱਲ੍ਹੇ ਆ, ਕਾਪੀਆਂ ਬਣੀਆਂ ਤੇ ਕਾਪੀਆਂ ਦੇ ਉੱਤੇ ਹੀ ਰੇਹ ਚੱਕਦੇ ਆ। ਪਰ ਜਿਹੜੀ ਲੁੱਟ ਆ, ਹਰ ਇੱਕ ਬੋਰੀ ਦੇ ਨਾਲ ਇੱਕ ਜੋ ਅੱਧੇ ਲੀਟਰ ਦੀ ਸ਼ੀਸ਼ੀ ਦਿੱਤੀ ਜਾਂਦੀ ਆ, ਉਹ ਵੀ 250 ਦੀ ਦਿੱਤੀ ਜਾਂਦੀ ਆ ਤੇ 250 ਦੀ ਹੋਈ ਬੋਰੀ ਆ। ਇਸ ਲਈ ਇਹ ਵੱਡੀ ਲੁੱਟ ਨੂੰ ਰੋਕਣ ਲਈ ਸਾਨੂੰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਸੰਘਰਸ਼ ਸ਼ੁਰੂ ਕਰਨਾ ਪੈਣਾ ਵਾ। ਜੇ ਜੋ ਵੀ ਇਹ ਰੇਹ ਆ, ਇਹ ਐਫਕੋ ਕੰਪਨੀ ਵੱਲੋਂ ਚੁਕਾਇਆ ਜਾ ਰਿਹਾ ਵਾ ਸੁਸਾਇਟੀਆਂ ਦੇ ਵਿੱਚ, ਤੇ ਐਫਕੋ ਕੰਪਨੀ ਵੱਲੋਂ ਹੀ ਇਹ ਜੋ ਬੋਤਲਾਂ ਦਵਾਈ ਆ, ਨੈਨੋ ਪਲੱਸ ਆ, ਇਹ ਦਿੱਤੀ ਜਾ ਰਹੀ ਆ। ਵੱਡੀ ਪੱਧਰ ਤੇ ਕਿਸਾਨਾਂ ਨਾਲ ਧੱਕਾ ਹੋ ਰਿਹਾ ਵਾ। ਇਸ ਧੱਕੇ ਦੇ ਖਿਲਾਫ ਆਪਾਂ ਨੂੰ ਡਟ ਕੇ ਲੜਨਾ ਚਾਹੀਦਾ ਵਾ ਤੇ ਕਿਸਾਨਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਆਂ ਕਿ ਘਰਾਂ ਤੋਂ ਬਾਹਰ ਨਿਕਲੀਏ, ਜਿੱਥੇ ਵੀ ਇਹ ਧੱਕਾ ਹੋ ਰਿਹਾ ਵਾ, ਉੱਥੇ ਜਾਂ ਭਲਾ ਐਫਕੋ ਕਰ ਰਿਹਾ ਜਾਂ ਕੋਈ ਹੋਰ ਕੰਪਨੀ ਕਰ ਰਹੀ ਆ, ਕਰ ਸਿਰਫ ਕਾਰਪੋਰੇਟ ਹੀ ਰਹੀ ਆ, ਸਿਰਫ ਕੰਪਨੀਆਂ ਦੇ ਇਹਨਾਂ ਦੇ ਨਾਂ ਰੱਖੇ ਹੋਏ ਆ, ਪਿੱਛੇ ਦੇ ਕਾਰਪੋਰੇਟ ਹੀ ਆ। ਇਹਨਾਂ ਨਾਲ ਆਪਾਂ ਜਦੋਜਹਿਦ ਕਰੀਏ, ਵੱਡੀ ਪੱਧਰ ਤੇ ਲੜਾਈ ਲੜੀਏ। ਮੇਰਾ ਪਿੰਡ ਮੱਲਿਆਣਾ ਵਾ, ਮੇਰੇ ਪਿੰਡ ਮੱਲਿਆਣੇ ਦੇ ਵਿੱਚ ਵੀ ਜੋ ਸੁਸਾਇਟੀ ਆ, ਉਹਦੇ ਵਿੱਚ ਵੀ ਜੋ ਰੇਹ ਚੁਕਾਇਆ ਜਾ ਰਿਹਾ, ਹਰ ਇੱਕ ਬੋਰੀ ਦੇ ਨਾਲ ਇਹ ਜੋ ਦਵਾਈ ਦੀ ਸ਼ੀਸ਼ੀ ਆ ਉਹ ਦਿੱਤੀ ਜਾ ਰਹੀ ਆ। ਇਸ ਲਈ ਇਹ ਵੱਡੀ ਪੱਧਰ ਤੇ ਕਿਸਾਨਾਂ ਦੀ ਲੁੱਟ ਹੋ ਰਹੀ ਆ। ਜਿੱਥੇ ਕਿਸਾਨਾਂ ਨੇ 200, 250 ਰੁਪਏ 'ਚ ਯੂਰੀਏ ਦੀ ਬੋਰੀ ਪੈਣੀ ਆ, ਉੱਥੇ ਅੱਜ ਉਹਨਾਂ ਨੂੰ ਇਹ ਦਵਾਈ ਨਾਲ ਮੜ੍ਹ ਕੇ ਪੂਰਾ 500 ਰੁਪਏ ਦੇ ਵਿੱਚ ਉਹ ਚੱਕਣੀ ਪੈ ਰਹੀ ਆ। ਇਸ ਕਰਕੇ ਇਸ ਜੋ ਲੁੱਟ ਆ, ਜੋ ਕਾਰਪੋਰੇਟ ਘਰਾਣੇ ਸਾਨੂੰ ਲੁੱਟ ਰਹੇ ਆ, ਇਹਦੇ ਖਿਲਾਫ ਆਪਾਂ ਜੰਗ ਸ਼ੁਰੂ ਕਰੀਏ। ਜੋ ਦਵਾਈਆਂ ਨਾਲ ਰੇਹ ਦੇ ਆਪਾਂ ਨੂੰ ਮੜ੍ਹ ਰਹੀ ਆ, ਉਹਨਾਂ ਦੇ ਖਿਲਾਫ ਆਪਾਂ ਲੜਾਈ ਲੜੀਏ।